ਕਿ ਇਹ ਨਿਯਾਮ ਸਿੱਧਾ ਕਰੇ ਤੇ ਇਹਨਾਂ ਜਾਣ ਕੇ ਪੰਗਿਆਂ-ਪੰਗਿਆਂ ਵਿੱਚ ਨਹੀਂ ਡਿੜੀਦਾ ਹੁੰਦਾ ਹੈ ਜਿੱਥੇ ਆ ਜਾਣਾ ਨਿਯਾਮ ਆਪਣਾ ਸਿੱਧਾ ਕਰੇ ਤੁਸੀਂ ਕੌਣ ਬੋਲ ਰਹੇ ਜੀ ਮੈਂ ਪਾਕਿਸਤਾਨ ਤੋਂ ਬੋਲ ਰਹਾ ਹਾਂ ਪਾਕਿਸਤਾਨ ਤੋਂ ਬੋਲਦਾ ਤੇ ਮੈਨੂੰ ਕਿਹਾ ਤੁਹਾਡੇ ਫੋਨ ਕਰਨ ਸੂਰੀਆ ਨੂੰ ਜਾਣਨਾ ਨਾ ਕੋਲ ਸੂਰੀ ਸੂਰੀ ਸਾਹਿਬ ਹਾਂ ਜੀ ਆਹ ਤੇ ਕੀ ਗੱਲੋ ਨਾਨੂ ਯਾ ਨਵਾਂ ਕਿਹਦਾ ਆ ਰਿਹਾ ਕੋਲਾ ਨਹੀਂ ਤਾਂ ਮੈਨੂੰ ਕਹਤੋਂ ਫੋਨ ਕੀਤਾ ਮੈਨੂੰ ਕਹਤੋਂ ਫੋਨ ਕੀਤਾ ਕਹਿੰਦਾ ਤੈਨੂੰ ਫੋਨ ਆ ਕੇ ਕਹਿੰਦਾ ਕਿ ਵੇ ਤੂੰ ਕਹਿੰਦੇ ਤੂੰ ਚੋਰੀ ਬੁਲਟਪਨ ਲੈ ਲੈਣਾ ਵਾਵਾ ਪਿਆ ਤੇ ਚੰਗੀ ਗੱਲ ਨਹੀਂ ਹੁੰਦੀ ਹੈ ਹਰ ਵਾਰ ਹਰ ਖੁੱਡ ਦੇ ਵਿੱਚ ਹੱਥ ਨਹੀਂ ਦਿੰਦਾ ਹੁੰਦਾ ਹੈਲੋ ਉਹਨਾਂ ਆ ਫੋਨ ਕਰੇ ਤੂੰ ਕੱਢ ਕੇ ਜਾਇਆ ਮੈਂ ਥੋੜੀ ਕਟਿਆ ਦੱਸੋ ਤੁਸੀਂ ਕੌਣ ਕਿੰਨੂੰ ਮਿਲਣਾ ਕਿੰਨੂੰ ਐ ਇਹ ਨਹੀਂ ਮਿਲਣਾ ਦੱਸੋ ਕੀ ਗੱਲ ਹੈ ਕੀ ਹੋਇਆ ਕਿ ਤੂੰ ਇੱਕ ਤੇ ਗਰਦਾਲ ਤੂੰ ਇੱਕ ਸੇਖ ਖਾਨਦਾਨ ਦੇ ਵਿੱਚੋਂ ਇੱਕ ਜਿੰਨੇ ਤਬਰ ਦੇ ਵਿੱਚੋਂ ਕਿ ਤੈਨੂੰ ਵਾਰਿਸ ਬਣਦਾ ਕਰਨਾ ਹੈ ਤੇ ਤੂੰ ਜਿਹੜਾ ਮਾਈਨਿੰਗ ਨਹੀਂ ਬੰਦ ਕੇ ਕਰਾਉਣਾ ਨਾ ਇਹ ਨਾ ਗੋਲ ਪੰਗਿਆਂ ਦੇ ਬਾਹਰ ਨਿਕਲੇ ਤੇ ਐਵੇਂ ਗਾਹ ਲਾਂਦੇ ਪੰਗੇ ਨਹੀਂ ਲਈਦੇ ਹੁੰਦੇ ਮਾਈਨਿੰਗ ਮਾਈਨਿੰਗ ਤਾਂ ਨਹੀਂ ਹੋਣ ਦੇਣੀ ਆਂ ਹੀ ਮਾਈਨਿੰਗ ਇਦਾਂ ਹੀ ਚੱਲ ਰਹੀ ਐ ਤੇ ਬੰਦ ਹੀ ਰਣੀ ਐ ਚਾਲਾ ਜਦੋਂ ਮਾਈਨਿੰਗ ਜੱਲ ਰਹੀ ਚੱਲੇ ਆ ਤੇ ਰੈਡੀ ਨਾ ਕੀ ਕਰ ਲੇਗਾ ਤੂੰ ਨਹੀਂ ਤੈਨੂੰ ਹਾਰ ਕਰਨਾ ਤੈਨੂੰ ਹਾਰ ਕਰ ਖੇਡਣਾ ਅਗਲੀ ਕਰਦੇ ਹੁੰਦਾ ਖੇਡੋੜੇ ਤੂੰ ਮਾਈਨਿੰਗ ਬੰਦ ਨਹੀਂ ਨਾ ਕਰਦਾ ਤੇ ਹੀ ਕਰਾਵਾ ਦੇ ਬੰਦ ਮਾਈਨ ਉਹ ਬੰਦਿਆ ਮਾਈਨਿੰਗ ਨਹੀਂ ਚੱਲਦੀ ਨਹੀਂ ਕੰਨਾ ਤੇਰੀ ਕੰਨਾ ਤੇ ਨਹੀਂ ਜੇ ਸਾਡੇ ਕੋਲ ਪਿੱਕੀ ਗਈ ਨਾ ਤੇ ਹੀ ਧੱਕ ਲਾ ਦੇ ਠੀਕ ਨੇ ਸੂਰੀ ਵਾਲੇ ਨੂੰ ਤੋੜ ਖਾਦੇ ਆ ਤੇ ਤੈਨੂੰ ਤੋੜ ਖਾਦੇ ਆ ਸੂਰੀ ਨੂੰ ਤੁਸੀਂ ਮਾਰਿਓ ਪਾਕਿਸਤਾਨ ਦੁਆ ਤੇ ਪਤਾ ਕਰ ਲੈ ਤੇ ਸ਼ਕਰੇ ਨੂੰ ਨਾ ਜਿਹੜੇ ਖਬਰਾਂ ਸੁਣਦਾ ਪੜ੍ਹਦਾ ਨਾ ਤੇ ਪਤਾ ਕਰ ਲੈ ਕਿ ਜਿਹੜੀ ਗੱਲ ਸੁਣੋ ਮੇਰੀ ਤਰੇਸ ਨੂੰ ਦੱਸ ਲਈ ਤੇ ਇੱਕ ਵਾਰੀ ਛੱਡ ਕੇ ਤਰ੍ਹਾਂ ਵਾਲੀ ਗੱਲ ਹੂੰ ਜਿਹੜੇ ਵੀ ਨਹੀਂ ਕਹਿੰਦੇ ਹੈ ਸਮਝਈਆ ਤੇ ਥੋੜਾ ਜਿਹਾ ਆਪਣੇ ਨੂੰ ਸਿੱਧਾ ਕਰ ਜਿਹੜੇ ਟੱਬਰ ਦੇ ਵਿੱਚ ਠੀਕ ਹੈ ਅੰਮ੍ਰਿਤਸਰ ਤੋਂ ਰਹਿੰਦਾ ਹੈ ਮੈਨੂੰ ਤੇਰੀ ਹਰ ਚੀਜ਼ ਦਾ ਪਤਾ ਹੈ ਠੀਕ ਹੈ ਤੇ ਤੇਰੀ ਕੁੜੀ ਨੇ ਵੀ ਰਾਜ ਰੁਪਈਆ ਤੇ ਵਾਇਆ ਦੇ ਇਹਨੂੰ ਹਰ ਗੱਲ ਦਾ ਪਤਾ ਹੈ ਤੇ ਥੋੜਾ ਜਿਹਾ ਆਪਣੇ ਕੋਲੋਂ ਸਿੱਧਾ ਲਿਆ ਇਹਨੇ ਟੱਬਰ ਨਾਲ ਵੀ ਆ ਪਰ ਟੀਗਲ ਦੁਕਾਨੀ ਤੇ ਨਾ ਚ ਆ ਰਗੇ ਨੇ ਕੀ ਆ ਕੀ ਕਰਾਂ ਦੱਸੋ ਗੱਲੇ ਦੇ ਕੇ ਤੂੰ ਮਾਈਨਿੰਗ ਦੇ ਚੱਕਰ ਵਿੱਚ ਬਾਹਰ ਨਹੀਂ ਕੋਈ ਯਾਰ ਇਹ ਦੇਖਣਾ ਪੁਲਿਸ ਨੇ ਦੇਖਣਾ ਮਾਈਨਿੰਗ ਅਫਸਰਾਂ ਨੇ ਦੇਖਣਾ ਇਹਦੀ ਜਿਹੜੀ ਗੱਲ ਗਲਤ ਕਰਦੇ ਆ ਉਹ ਤੇ ਗਲਤ ਕਰਨ ਨਾਲ ਸਾਡਾ ਜਿਹੜਾ ਗਲਤ ਕਰਦਾ ਉਹਨੂੰ ਤਾਂ ਹੀ ਡੱਟਣਾ ਲੱਗਣਾ ਲੱਗਣਾ ਕਿਉਂ ਹਿੰਦੂ ਭਰਾ ਆ ਤੇ ਭਰਾ ਆਪਣੇ ਹਿੰਦੂ ਸੇਖ ਸਿੱਖਦੇ ਹੈ ਹੀ ਆਹੇ ਸਿੱਖ ਤੇ ਹਿੰਦੂਆਂ ਦਾ ਨਵ ਮਾਸ ਦਾ ਰਿਸ਼ਤਾ ਫਿਰ ਕਿਹੜੀ ਗੱਲ ਹੈ ਤੇਰੀ ਦਾ ਹੱਥ ਰੱਖੇ ਨਾ ਮੇਰੀ ਗਾਲ ਤੇ ਸੂਰੀ ਦਾ ਵਿਖਿਆ ਹੀ ਹੈ ਸੂਰੀ ਨੂੰ ਲਲਕਾਰ ਕੇ ਆਉਂਦੇ ਫਿਰ ਇਦਾਂ ਕਾਤੋਂ ਮਾਰਿਆ ਤੇਰੇ ਤੇਨੀ ਲਲਕਾਰ ਕੇ ਆਇਆ ਤੇਨੂੰ ਲਲਕਾਰ ਕੇ ਆਇਆ ਤੇਰੀ ਕਿ ਯਾਰ ਆ ਜਿਓ ਜਿੱਥੇ ਆਉਣਾ ਦੇਖ ਲੈਂਦੇ ਤੇਰੇ ਤੇਰੇ ਬਾਹਰ ਕਰਿਆਲਾ ਤੇਨੂੰ ਤੇਰੇ ਬਾਹਰ ਇਹੋ ਕਰਨਾ ਨਹੀਂ ਤੇ ਲਲਕਾਰ ਕੇ ਆਇਓ ਫਿਰ ਜਦੋਂ ਆਣਾ ਦੱਸ ਕੇ ਆਇਓ ਦੱਸ ਅੱਜ ਚੋਰੀ ਤੇਰੇ ਤੇ ਵਾਰ ਕਰਨੀ ਹੋਵੇ ਤੂੰ ਵਾਰੀ ਹੈ ਤੇਰੀ ਤੇ ਕੰਨਾਂ ਰੇਣੀ ਜਦੋਂ ਉਹਨਾਂ ਦੱਸ ਕੇ ਆਏ ਫਿਰ ਮੇਰੇ ਬਿੱਲੇ ਤੇ ਖਾ ਕੇ ਕਿਹਾ ਨਾ ਜੱਟ ਵੀ ਤੂੰ ਮੇਰੇ ਰੁਪਈਆ ਤੇ ਖਾ ਕੇ ਕਿਹਾ ਨਾ ਪੋੜਾ ਵੀ ਉੱਤਰ ਕਰ ਲੈਨੇ ਆ ਠੀਕ ਹੈ ਗੱਲ ਰੁਪਈਆ ਪੰਜਾ ਲੱਗਦੇ ਜੇ ਨਾ ਤੇ ਜਾਨ ਜੁਰਦੀ ਦੀ ਤੇ ਨਹੀਂ ਤੇ ਰੇ ਅਗਲਾ ਬਾਹਰ ਤੇ ਸਾਰਿਆਂ ਤੋਂ ਨਹੀਂ ਨਾ ਤੈਨੂੰ ਕਿਹਨੇ ਕਿਹਾ ਮੇਰੇ ਕੋਈ ਨਹੀਂ ਪੈਸੇ ਮੇਰੇ ਕੋ ਕਿੱਥੋਂ ਆਏ ਨੇ ਪੈਸੇ ਚਲੋ ਇਹ ਸਾਨੂੰ ਬਤਾ ਕੇ ਕਿਹਾ ਤੈਨੂੰ ਵੀ ਸਾਨੂੰ ਨਹੀਂ ਕਿ ਤੇਰੇ ਕੋ ਕਿੰਨਾ ਵਧੀਆ ਜੀਵੇ ਮੇਰ ਕੋ ਭਰਾ ਵਾ ਇਹਦੇ ਪੈਨੇ ਹੈਗਾ ਤੈਨੂੰ ਕੋਈ ਗਲਤ ਗਾਈਡ ਕਰਤਾ। ਕਾਹ ਨਹੀਂ ਕੰਮ ਕਰਨੀ ਆ ਤੇ ਸਾਨੂੰ ਸਾਡੇ ਜੋ ਰਿਪੋਰਟਰ ਨੇ ਪੰਜਾਬ ਦੀਆ। ਮੇਰ ਕੋ ਇਹਨੇ ਫਾਇਕਾਥੋਂ ਆ ਗਏ। ਮੇਰੇ ਬੇਨਾ ਗਾਲਜੋ ਨਾ ਗਾਲਜੋ। ਤੈਨੂੰ ਗਾਲ ਨਹੀਂ ਕੱਢੀ ਤੇ ਮੈਂ ਅਹੀ ਗਾਲ ਕਢਨ ਵਾਲਾ ਬੰਦਿਆ ਚ ਆ। ਅਹੀ ਸਿੱਧੇ ਕੰਮ ਕਰਨੇ ਆ ਤੇ ਲੜੜੇ ਦੇ ਭਾਵੇਂ ਆ ਕੱਬ। ਮੇਰ ਮੈਂ ਤੇ 50000 ਦਾ 50000 ਦਾ ਤੇਰਾ ਬੰਦੋਬੱਧ ਕਰਦਾ। ਤੇ ਯਾਦ ਰੱਖੀਂ ਮੇਰੇ ਕੋਈ ਨੂ ਤੇਰੀ ਨੂੰ ਧੋਖਾ ਦੇ ਤੇ ਬਾਅਦ ਚ ਤੈਨੂੰ ਧੋਖਾ ਦੇ। ਉਹ ਤੈਨੂੰ ਕਿਨੇ ਕਹਤਾ ਮੇਰੇ ਕੋਈ ਨੇ ਪੈਸੇ ਆ ਮੇਰੇ ਕੋਲ ਭਰਾਵਾ ਮੈਂ ਆਪਣਾ ਬਿਜਾਰਾ ਮਾਰ ਕਰਨਾ ਇਹ ਆ